ਤੇ ਪੁੱਛਿਆ ਜਾਂਦਾ ਜੀ ਕਿ ਜੇ ਗੁਰਬਾਣੀ ਦਾ ਪਾਠ ਸਮਝ ਨਹੀਂ ਆਉਂਦਾ ਤਾਂ ਸਾਨੂੰ ਉਹਦਾ ਫਾਇਦਾ ਹੋਣਾ ਕੋਈ ਜਾਂ ਨਹੀਂ?
ਇਹਦੇ ਬਾਰੇ ਅਸੀਂ ਵੀਡੀਓ ਵੀ ਕੱਢੀ ਸੀਗੀ ਵੀ ਕੀ ਗੁਰਬਾਣੀ ਦਾ ਪਾਠ ਜੇ ਸਮਝ ਨਾ ਆਵੇ ਤੇ ਕਰਨ ਦਾ ਫਾਇਦਾ ਹੈ ਕੋਈ? ਹੁਣ ਆਪ ਜੀ ਵਿਚਾਰ ਕਰੋ, ਅੱਜ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਪੜ੍ਹੇ ਲਿਖੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਪ ਸਾਹਿਬ ਉਚਾਰਿਆ, ਉਸ ਸਮੇਂ ਵਿੱਚ ਆਮ ਲੋਕੀ ਕਿੰਨੇ ਕੁ ਪੜ੍ਹੇ ਲਿਖੇ ਹੁੰਦੇ ਸੀ? ਕਿਹੋ ਕਿਹੋ ਜਿਹੇ ਸ਼ਬਦ ਗੁਰੂ ਸਾਹਿਬ ਨੇ ਜਾਪ ਸਾਹਿਬ 'ਚ ਉਚਾਰੇ ਨੇ? ਗਨੀਮਲ ਸ਼ਿਕਸਤ ਹੈ, ਗਰੀਬੁਲ ਪ੍ਰਸਤ ਹੈ। ਇਹ ਕਿੱਥੋਂ ਸਮਝ ਆਊ ਕਿਸੇ ਨੂੰ ਆਮ? ਗਰੀਬੁਲ ਪ੍ਰਸਤ ਹੈ ਕੀ ਹੁੰਦਾ ਹੈ, ਗਨੀਮਲ ਕੀ ਹੁੰਦੇ ਨੇ ਤੇ ਉਹਨਾਂ ਦੀ ਸ਼ਿਕਸਤ ਕੀ ਹੁੰਦੀ ਹੈ? ਕਿੰਨੇ ਸਾਰੇ ਔਖੇ ਔਖੇ ਲਫ਼ਜ਼ ਨੇ। ਤੇ ਇਹ ਗੁਰੂ ਸਾਹਿਬ ਨੇ ਇਕੱਲੀ ਉਚਾਰੀ ਨਹੀਂ ਬਾਣੀ, ਹੁਕਮ ਕਰਤੀ ਕਿ ਨਿਤਨੇਮ ਹੈ ਰੋਜ਼। ਸੋ ਇੱਥੋਂ ਸਾਬਤ ਹੁੰਦਾ ਆ ਕਿ ਜੇ ਇਨਸਾਨ ਧਿਆਨ ਨਾਲ, ਗੁਰਸਿੱਖ ਧਿਆਨ ਨਾਲ ਗੁਰਬਾਣੀ ਨੂੰ ਇਕੱਲਾ ਸੁਣੇ ਹੀ, ਉਹਦੇ ਨਾਲ ਵੀ ਪਾਰਸ ਕਲਾ ਵਰਤਦੀ ਆ। ਇਹਦੇ ਭਾਵ ਨਹੀਂ ਕਿ ਅਸੀਂ ਕਹਿੰਦੇ ਕਿ ਸਮਝਣੀ ਨਹੀਂ ਚਾਹੀਦੀ, ਸਮਝਣੀ ਚਾਹੀਦੀ ਗੁਰਬਾਣੀ, ਵਿਚਾਰਨੀ ਵੀ, ਸਮਝਣੀ ਵੀ ਆ, ਪਰ ਜੇ ਕੋਈ ਕਿਸੇ ਨੂੰ ਪੂਰੀ ਤਰ੍ਹਾਂ ਸਮਝ ਨਾ ਵੀ ਆਵੇ ਤੇ ਫਿਰ ਵੀ ਉਹਦਾ ਮਹੱਤਵ ਹੈ, ਪਾਰਸ ਕਲਾ ਵਰਤਦੀ। ਕੀ ਇਹ ਜਾਣਨ ਦੀ ਲੋੜ ਆ ਵੀ ਉਹ ਅੱਗ ਆ ਤਾਂ ਹੀ ਸੇਕ ਦਊਗੀ? ਜੇ ਕਿਸੇ ਬੱਚੇ ਨੂੰ ਨਾ ਪਤਾ ਹੋਵੇ ਵੀ ਅੱਗ ਗਰਮ ਹੁੰਦੀ ਆ, ਹੱਥ ਕੋਲ ਲੈ ਕੇ ਜਾਵੇ, ਉਹਨੂੰ ਗਰਮ ਲੱਗੂਗਾ ਨਾ? ਇਸ ਤਰ੍ਹਾਂ ਗੁਰਬਾਣੀ ਆ, ਜੇ ਬਸ ਮਨ ਕਰਕੇ ਮਨ ਨੂੰ ਗੁਰਬਾਣੀ ਨਾਲ ਛੁਹਾ ਲਵੇ। ਛੂਹਣ ਦਾ ਤਰੀਕਾ ਕੀ ਹੁੰਦਾ ਵਾ? ਜਦੋਂ ਬਾਣੀ ਨੂੰ ਬੋਲਣਾ ਆ, ਉਸੇ ਵੇਲੇ ਹੀ, ਉਸੇ ਨਾਲ ਦੀ ਨਾਲ ਹੀ ਕੰਨਾਂ ਨਾਲ ਸੁਣਨਾ ਉਹਨੂੰ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਸੁਣ ਸੁਣ ਕੇ ਪਰਮਗਤ ਹੋ ਜਾਂਦੀ ਹੈ। ਨਾਮ ਨੂੰ, ਗੁਰਬਾਣੀ ਨੂੰ ਇਕੱਲਾ ਸੁਣਨ ਦੇ ਨਾਲ ਹੀ, ਸੁਣਿਆ ਦੁੱਖ ਪਾਪ ਕਾ ਨਾਸ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਸੁਣਨ ਦੇ ਨਾਲ ਹੀ, ਸੁਣਨ ਕਰਕੇ ਹੀ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੋ ਇੱਥੋਂ ਸਾਬਤ ਹੁੰਦਾ ਹੈ ਕਿ ਗੁਰਬਾਣੀ ਨੂੰ ਜੇ ਕਿ ਸੁਣਿਆ ਵੀ ਜਾਵੇ, ਸੁਣ ਕੇ ਵੀ ਕਲਾ ਵਰਤ ਜਾਂਦੀ ਹੈ। ਜੇ ਕਿਤੇ ਵਿਚਾਰੀ ਜਾਵੇ ਫਿਰ ਵਿਸਮਾਦ ਵਾਪਰਦਾ, ਕਿਉਂਕਿ ਗੁਰਬਾਣੀ ਨੂੰ ਵਿਚਾਰਨ ਤੋਂ ਬਗੈਰ ਵਿਸਮਾਦ ਮੁਸ਼ਕਿਲ ਆਉਂਦਾ। ਸੋ ਹੌਲੀ ਹੌਲੀ ਇੱਕ ਹੋਰ ਵੀ ਗੱਲ ਦੇਖਣ ਚ ਆਈ ਆ, ਜੇ ਕੋਈ ਗੁਰਬਾਣੀ ਨੂੰ ਧਿਆਨ ਨਾਲ ਸੁਣਨ ਲੱਗ ਪਏ ਨਾ, ਫਿਰ ਗੁਰਬਾਣੀ ਸਮਝ ਵੀ ਆਉਣ ਲੱਗ ਪੈਂਦੀ ਆ, ਆਪੇ ਸਮਝ ਆਉਣ ਲੱਗ ਪੈਂਦੀ। ਪਰ ਜੇ ਸੁਣੇ ਕੋਈ, ਬੇਧਿਆਨਾ ਹੋ ਕੇ ਨਾ ਸੁਣੇ। ਹੁਣ ਤੁਸੀਂ ਦੇਖਿਆ ਗੁਰੂ ਸਾਹਿਬ ਨੇ ਨਮਾਜ਼ ਨਹੀਂ, ਜਦੋਂ ਸੱਦਿਆ ਸੀ ਕਾਜ਼ੀ ਨੇ ਵੀ ਨਮਾਜ਼ ਪੜ੍ਹਨ ਲਈ, ਗੁਰੂ ਸਾਹਿਬ ਨਮਾਜ਼ ਨਹੀਂ ਪੜ੍ਹੀ ਉਦੋਂ ਪਹਿਲੇ ਪਾਤਸ਼ਾਹ ਨੇ। ਤੇ ਉਹ ਬਾਅਦ 'ਚ ਬੜਾ ਗੁੱਸੇ ਹੋਇਆ ਕਾਜ਼ੀ ਮੁੱਲਾ ਜੋ ਵੀ ਸੀ ਉਹ। ਤੇ ਗੁਰੂ ਸਾਹਿਬ ਨੇ ਕਿਹਾ ਵੀ ਤੇ ਮੈਂ ਨਮਾਜ਼ ਕਿਹਦੇ ਨਾਲ ਪੜ੍ਹਦਾ, ਨਮਾਜ਼ ਤੇ ਕੋਈ ਪੜ੍ਹਦਾ ਨਹੀਂ ਸੀ।
ਉਹ ਕਹਿੰਦੇ ਇੱਕ ਜਣਾ ਇੱਕ ਆਪਣੇ ਘਰੇ ਘੋੜੀ ਸੂਣ ਵਾਲੀ ਸੀਗੀ, ਉਹਦਾ ਵਿਚਾਰ ਕਰ ਰਿਹਾ, ਕੋਈ ਕੁਛ ਵਿਚਾਰ ਕਰ ਰਿਹਾ ਸੀਗਾ। ਇੱਥੋਂ ਕੀ ਸਾਬਤ ਹੁੰਦਾ ਆ? ਜੇ ਮੁਸਲਮਾਨਾਂ ਤੇ ਉਹ ਗੱਲ ਲਾਗੂ ਆ, ਸਾਡੇ ਤੇ ਲਾਗੂ ਨਹੀਂ? ਜੇ ਅਸੀਂ ਬੇਧਿਆਨੇ ਹੋ ਕੇ ਪਾਠ ਕਰਦੇ ਹਾਂ, ਧਿਆਨ ਨਹੀਂ ਲਾਉਂਦੇ, ਧਿਆਨ ਨਾਲ ਸੁਣਦੇ ਨਹੀਂ ਗੁਰਬਾਣੀ ਦਾ ਆਪਣੀ ਕੀਤੇ ਪਾਠ ਨੂੰ, ਕਿ ਸਾਡੇ ਤੇ ਉਹ ਗੱਲ ਲਾਗੂ ਨਹੀਂ ਹੁੰਦੀ ਫਿਰ? ਸੋ ਇਸ ਕਰਕੇ ਜੇ ਅਸੀਂ ਪਾਠ ਧਿਆਨ ਨਾਲ ਨਹੀਂ ਕਰਾਂਗੇ, ਜੇ ਧਿਆਨ ਨਾਲ ਸੁਣਾਂਗੇ ਨਹੀਂ, ਤੇ ਫਿਰ ਕਲਾ ਨਹੀਂ ਵਰਤਣੀ। ਪਰ ਜੇ ਧਿਆਨ ਨਾਲ ਕਿਤੇ ਕੋਈ ਕਰਕੇ ਦੇਖ ਲਵੇ, ਇਹ ਤੇ ਇੱਕ ਹੱਥ ਤੇ ਸਰ੍ਹੋਂ ਜਮਾਉਣ ਵਾਲੀ ਗੱਲ ਹੈ। ਜ਼ਿਆਦਾ ਸਮਾਂ ਨਹੀਂ, 5 ਸਕਿੰਟ ਵਾਸਤੇ, 10 ਸਕਿੰਟ ਵਾਸਤੇ ਗੁਰਬਾਣੀ ਨੂੰ ਬਸ ਨਾਲ ਦੀ ਨਾਲ ਸੁਣ ਲਵੇ, ਉਦੋਂ ਪਤਾ ਲੱਗਣ ਲੱਗ ਪੈਂਦਾ, ਤਾਂ ਨਾ ਸਵਾਦ ਆਉਣ ਲੱਗ ਪੈਂਦਾ। ਇੱਕ ਨਾਲ ਵੀ ਕਈ ਕਈ ਕਿਤੇ ਵੀ ਇੰਨੇ ਘੰਟੇ ਪੜ੍ਹਨੀ ਪਊਗੀ ਬਾਣੀ ਤਾਂ ਸਵਾਦ ਆਊਗਾ। ਕੁਝ ਸਕਿੰਟਾਂ ਵਾਸਤੇ ਹੀ ਮੂੰਹ ਚੋਂ ਬੋਲ ਕੇ ਨਾਲ ਹੀ ਸੁਣੋ, ਨਾਲ ਹੀ ਵੀ ਸਵਾਦ ਆਉਣ ਲੱਗ ਪੈਂਦਾ ਉਸੇ ਵੇਲੇ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਟੁਕੋ ਦਮ ਇੱਕ ਇੱਕ ਮਿੰਟ ਚ, ਇੱਕ ਸਕਿੰਟ ਚ ਹੀ ਉਹਦਾ ਸਵਾਦ ਆ ਜਾਂਦਾ ਵਾ, ਪਤਾ ਲੱਗ ਜਾਂਦਾ ਹਾਜ਼ਰ ਹਜ਼ੂਰ ਖੁਦਾ ਹੋ ਜਾਂਦਾ ਵਾ। ਸੋ ਜੇ ਗੁਰਬਾਣੀ ਨਹੀਂ ਵੀ ਸਮਝ ਆਉਂਦੀ, ਫਿਰ ਵੀ ਆਪਾਂ ਪਾਠ ਕਰੀ ਜਾਣਾ ਸੁਣ ਸੁਣ ਕੇ, ਤੇ ਫਿਰ ਸਮਝ ਵੀ ਆਉਣ ਲੱਗ ਪਊਗੀ। ਨਾਲੇ ਉੱਦਮ ਕਰਨਾ ਆ ਗੁਰਬਾਣੀ ਵਿਚਾਰਨ ਦਾ, ਨਾਲ ਦੇ ਆਪਣੇ ਇਲਾਕੇ ਦੇ ਸਿਆਣੇ ਗੁਰਸਿੱਖਾਂ ਨਾਲ ਗੁਰਬਾਣੀ ਵਿਚਾਰ ਜ਼ਰੂਰ ਕਰਨੀ ਹੈ। ਗੁਰਬਾਣੀ ਵਿਚਾਰ ਨਾਲ ਵੀ ਸਮਾਦ ਆਉਂਦਾ, ਨਾਲੇ ਵਾਹਿਗੁਰੂ ਪਰਮੇਸ਼ਰ ਦੇ ਗੁਣ ਪਤਾ ਲੱਗਦੇ ਨੇ। ਫਿਰ ਜਦੋਂ ਵਾਹਿਗੁਰੂ ਸਰੂਪ, ਜਦੋਂ ਜਿਉਂ ਜਿਉਂ ਵਾਹਿਗੁਰੂ ਸਰੂਪ ਪਤਾ ਲੱਗਦਾ ਆਪਾਂ ਨੂੰ, ਤਿਉਂ ਤਿਉਂ ਗੁਰਮੰਤਰ ਜਪਣ ਨਾਲ ਉਹ ਵਾਲੇ ਗੁਣ ਸਾਡੇ ਅੰਦਰ ਆਈ ਜਾਂਦੇ। ਇਹ ਵੀ ਕਨੈਕਸ਼ਨ ਆ ਗੁਰਬਾਣੀ ਦੇ ਨਾਮ ਦਾ। ਜਿੰਨਾ ਜਿੰਨਾ ਵਾਹਿਗੁਰੂ ਬਾਰੇ ਪਤਾ ਲੱਗੀ ਜਾਂਦਾ ਗੁਰਬਾਣੀ ਰਾਹੀਂ, ਓਨਾ ਨਾ ਨਾਮ ਜਪ ਕੇ ਉਹ ਵਾਲਾ ਅੰਦਰ ਅੰਦਰ ਗੁਣ ਆਈ ਜਾਂਦਾ ਵਾ ਵਾਹਿਗੁਰੂ ਦਾ।